ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ channo Aulakh, kabaddiplayer। ਮੈਂ ਗੱਲ ਕਰਨੀ ਆ ਜੀ, ਕੱਲ੍ਹ ਜਿਹੜੀ ਪੋਸਟ ਪਾਈ ਆ ਰਿਤੂ ਨੇ, ਉਹਦੇ ਵਿੱਚ ਉਹਨਾਂ ਨੇ ਮੇਰਾ ਨਾਮ ਬੋਲਿਆ ਵਾ ਵੀ channo ਜਿਹੜੀ ਟੀਮ ਦੀ ਕੈਪਟਨ ਆ, ਉਹਨੇ 50,000 ਰੁਪਈਆ ਉਹ ਮਿਕਸ ਕੀਤਾ ਵਾ ਟੀਮ ਦੇ ਵਿੱਚ। ਮੈਂ ਇਹ ਗੱਲ ਕਹਿਣੀ ਆ ਵੀ ਜਿਸ ਦਿਨ ਇਹ ਸਾਰੇ ਸੀਨੀਅਰ ਬੈਠੇ ਸੀ, ਜਿਸ ਦਿਨ ਮੈਚ ਹੋਇਆ ਸੀ, ਉਹਦੇ ਵਿੱਚ ਰਣਦੀਪ ਦੀਦੀ, ਅਨੂ ਦੀਦੀ, ਸੁੱਖੀ ਦੀਦੀ, ਹਾਲਾਂਕਿ ਹਰਿਆਣੇ ਦੇ ਕੋਚ ਦਾਨੂ ਬਾਈ, ਸਮਿਤ ਧੌਲੀ ਹਰਿਆਣੇ ਦੋ ਪਲੇਅਰ, ਉਹ ਵਿੱਚ ਬੈਠ ਕੇ ਹਿਸਾਬ ਕੀਤਾ ਸੀ ਸਾਰਾ। ਸਮਿਤ ਨੇ ਆਪਣਾ ਟਰੈਕਟਰ ਦਾ ਹਿੱਸਾ ਵਿੱਚ ਦਿੱਤਾ ਵਾ, ਰੇਡਾਂ ਤੇ 50,000 ਰੁਪਇਆ ਲੱਗਾ, ਉਹ ਵੀ ਵਿੱਚ ਡਿਵਾਈਡ ਕੀਤਾ ਵਾ, ਤੇ ਜਿਹੜਾ ਰਿਤੂ ਦੇ ਉੱਤੇ ਲੱਗਾ ਵਾ 51,000, ਉਹ ਵੀ ਵਿੱਚ ਡਿਵਾਈਡ ਕੀਤਾ ਵਾ। ਜੇ ਤੁਸੀਂ ਕਹੋ ਸਾਡੇ ਕੋਲ ਇਕੱਲੇ ਇਕੱਲੇ ਦਾ ਹਿਸਾਬ ਹੈਗਾ ਵਾ, ਤੁਸੀਂ ਇੱਕ ਪਲੇਅਰ ਦੀ ਪੱਖਵਾਰੀ ਸੁਣ ਕੇ ਤੁਸੀਂ ਸਾਨੂੰ ਗਲਤ ਠਹਿਰਾਉਂਦੇ ਵੀ ਹਾਂ ਵੀ ਸ਼ਾਇਦ ਇਹਨਾਂ ਨੇ ਹੇਰਾਫੇਰੀ ਕੀਤੀ ਆ। ਹਾਲਾਂਕਿ ਵਿੱਚ ਸਾਰੇ ਸੀਨੀਅਰ ਬੈਠੇ ਸੀ, ਰਿਤੂ ਵਿੱਚੋਂ ਉੱਠ ਕੇ ਚਲ ਗਈ ਸੀ, ਠੀਕ ਹੈ, ਰਿਤੂ ਵਿੱਚੋਂ ਉੱਠ ਕੇ ਗਈ। ਹਾਲਾਂਕਿ ਸਾਡੇ ਕੋਚ ਪਿੱਛੇ ਗਏ ਸੀ ਉਹਨੂੰ ਬੁਲਵਾਉਣ ਵੀ ਤੁਸੀਂ ਆਪਣਾ ਕਲੀਅਰ ਕਰਕੇ ਜਾਓ ਵੀ ਜਿਹੜਾ ਵੀ ਤੁਹਾਡਾ ਹਿਸਾਬ ਆ। ਫਿਰ ਇਹ ਕਿਉਂ ਨਹੀਂ ਕਲੀਅਰ ਕਰਕੇ ਗਈ? ਇੱਕ ਹਫ਼ਤੇ ਬਾਅਦ ਹੀ ਕਿਉਂ ਇਹਨੇ ਇਹ ਪੋਸਟ ਪਾਈ ਆ? ਜੇ ਤੁਸੀਂ ਇਹ ਕਹਿੰਦੇ ਵੀ ਅਸੀਂ ਇੱਕ ਵੀ ਰੁਪਏ ਦੀ ਹੇਰਾਫੇਰੀ ਕੀਤੀ ਆ, ਹਾਲਾਂਕਿ ਸਾਡੇ ਨਾਲ ਹਰਿਆਣੇ ਦੇ ਕੋਚ ਬੈਠੇ ਸੀ, ਉਹ ਵੀ ਵਿੱਦ ਵਿੱਚ ਨਾਲ ਹੀ ਹਿਸਾਬ ਕਰਦੇ ਪਏ ਸੀ। ਜੇ ਤੁਹਾਨੂੰ ਸਾਡੇ ਤੇ ਯਕੀਨ ਨਹੀਂ, ਤੁਸੀਂ ਹਰਿਆਣੇ ਵਾਲਿਆਂ ਨੂੰ ਪੁੱਛ ਲਓ। ਹਾਲਾਂਕਿ ਗਰਲਸ Kabaddi ਵਾਲਾ ਪੇਜ ਜਿਹੜਾ ਮੁੰਡਾ ਚਲਾਉਂਦਾ ਵਾ, ਉਹ ਵੀ ਵਿੱਚ ਬਹਿ ਕੇ ਸਾਡੇ 'ਚ, ਉਹਨੇ ਵੀ ਸਾਰਾ ਹਿਸਾਬ ਵੇਖਿਆ ਹੋਇਆ ਵਾ। ਤੁਸੀਂ ਇੱਕ ਪਲੇਅਰ ਦੀ ਪੱਖਵਾਰੀ ਸੁਣ ਕੇ ਤੁਸੀਂ ਦੂਜੇ ਪਲੇਅਰ ਨੂੰ ਮਾੜਾ ਚੰਗਾ ਨਾ ਬੋਲੋ, ਠੀਕ ਹੈ। ਜੋ ਵੀ ਹਿਸਾਬ ਕੀਤਾ ਸਾਰਿਆਂ ਦੇ ਵਿੱਚ ਬਹਿ ਕੇ ਕੀਤਾ ਆ, ਠੀਕ ਹੈ। ਸਾਡੇ ਕੋਲ ਲਿਸਟ ਵੀ ਬਣੀ ਆ, ਅਸੀਂ ਉਹ ਵੀ ਸ਼ੋਅ ਕਰਨ ਨੂੰ ਤਿਆਰ ਆ। ਜੇ ਤੁਹਾਨੂੰ ਲੱਗਦਾ ਵੀ ਅਸੀਂ ਸ਼ਾਇਦ ਝੂਠੇ ਆ ਜਾਂ ਗਲਤ ਆ, ਸਾਡੇ ਕੋਲ ਇਕੱਲੇ ਇਕੱਲੇ ਦਾ ਹਿਸਾਬ ਪਿਆ ਹੋਇਆ।